ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ Instagram page ਤੇ। ਤੇ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਹੁਣ ਫੈਸਟੀਵਲ ਸੀਜ਼ਨ ਜਿਹੜਾ ਸ਼ੁਰੂ ਹੋ ਗਿਆ ਆ ਤੇ ਬਹੁਤ ਜ਼ਿਆਦਾ ਸਟਾਕ ਜਿਹੜਾ ਡਿਮਾਂਡ ਦੇ ਵਿੱਚ ਸੀਗਾ ਤੇ ਉਹ ਆਪਾਂ ਲੈ ਆਂਦਾ ਆ। ਤੇ ਇਹ ਤੁਹਾਨੂੰ ਸਾਰੇ ਸੂਟ ਜਿਹੜੇ ਅੱਜ ਮਿਲਣਗੇ ਪਾਰਟੀ ਵੀਅਰ, ਰੇਟ ਇਹਨਾਂ ਦਾ ਆਊਗਾ ਜੇ ਇੱਕੋ ਫਲੈਟ ਰੇਟ ਦੇ ਵਿੱਚ ਆਉਣਗੇ ਅੱਠ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ। ਸ਼ਿਪਿੰਗ ਫ੍ਰੀ ਦਵਾਂਗੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਵੈਰਾਈਟੀ ਚੈੱਕ ਕਰਿਓ, ਕਲੈਕਸ਼ਨ ਚੈੱਕ ਕਰਿਓ। ਲਓ ਜੀ, ਇਹ ਕਰਿਓ ਚੈੱਕ ਪਹਿਲਾ ਹੀ ਸੂਟ, ਬਹੁਤ ਜ਼ਿਆਦਾ ਸੋਹਣਾ ਡਾਰਕ ਮੋਰ ਪੰਖੀਆ ਸ਼ੇਡ ਤੇ ਇਹ ਤੁਹਾਨੂੰ ਮਿਲ ਜੂਗਾ ਜੇ। ਬਹੁਤ ਸ਼ਾਨਦਾਰ ਸਟੱਫ ਜੇ ਇਹਦਾ ਮਸਲੀਨ ਦੇ ਵਿੱਚ ਤੇ ਇਹਦੇ ਵਿੱਚ ਤੁਹਾਡੀ ਆਪਸ਼ਨ ਹੈ ਕਿ ਤੁਸੀਂ ਇਹਨੂੰ ਲੈ- ਅ, ਦੂਜੀ ਲਾਈਨਿੰਗ ਲਵਾਉਣੀ ਹੈ ਜਾਂ ਨਹੀਂ ਲਵਾਉਣੀ। ਨਾਲ ਬਾਟਮ ਜਿਹੜੀ ਆ ਉਹ ਵੀ ਮਸਲੀਨ ਦੀ ਆਊਗੀ ਜੇ। ਢਾਈ ਢਾਈ ਮੀਟਰ ਦੇ ਕਰੀਬ ਸ਼ਰਟ ਤੇ ਬਾਟਮ ਆਏਗੀ। ਇਹਦਾ ਘੇਰਾ ਜਿਹੜਾ ਤੁਸੀਂ ਸਾਰਾ ਵੇਖ ਸਕਦੇ ਜੇ, ਫਰੰਟ ਦੇ ਵਿੱਚ ਥ੍ਰੈਡ ਦਾ ਵਰਕ, ਤਿੱਲੇ ਦਾ ਵਰਕ, ਪਲੱਸ ਇਹਦਾ ਬਹੁਤ ਸ਼ਾਨਦਾਰ ਜਿਹੜਾ ਜੇ ਸਾਰਾ ਫਰੰਟ ਵਰਕ ਬਣਿਆ ਜੇ। ਲੈਂਥ ਜਿਹੜੀ ਇਹਦੀ ਆ ਬਤਾਲੀ ਜਿਹੜੀ ਆ ਉਹ ਰੈਡੀ ਹੋ ਜਾਂਦੀ ਜੇ। ਤੇ ਪਲੱਸ ਇਹਦੇ ਵਿੱਚ ਬਾਟਮ ਦੇ ਕੰਟਰਾਸਟ ਚੈੱਕ ਕਰਿਓ ਅੱਜ, ਕਿੰਨੇ ਸੋਹਣੇ ਕੰਟਰਾਸਟ ਨੇ ਤੇ ਕਿੰਨਾ ਸੋਹਣਾ ਜਿਹੜਾ ਇਹਦਾ ਬਾਟਮ ਵਰਕ ਆ। ਤੇ ਨਾਲ ਇਹਦੇ ਦੁਪੱਟਾ ਆ ਗਿਆ ਜੇ ਮਸਲੀਨ ਦਾ ਸੀਕੁਐਂਸ ਵਰਕ ਵਾਲਾ। ਹਲੋ ਜੀ, ਚੈੱਕ ਕਰੋ, ਬਹੁਤ ਜ਼ਿਆਦਾ ਸ਼ਾਨਦਾਰ ਡਿਜ਼ਾਈਨ ਨੇ ਤੇ ਬਹੁਤ ਹੀ ਪਿਆਰਾ ਸੂਟ ਜੇ ਤੇ ਬਹੁਤ ਜ਼ਿਆਦਾ ਸ਼ਾਨਦਾਰ ਇਹਦੇ ਨਾਲ ਦੁਪੱਟਾ ਜੇ ਮਸਲੀਨ ਦਾ ਸੀਕੁਐਂਸ ਵਰਕ ਦੇ ਵਿੱਚ। ਤੇ ਇਹਦਾ ਰੇਟ ਜਿਹੜਾ ਆਊਗਾ ਜੇ ਸਿਰਫ ਤੇ ਸਿਰਫ ਅੱਠ ਸੌ ਤੇ ਪੰਤਾਲੀ ਰੁਪਏ। ਕਰਵਾ ਚੌਥ ਵਾਸਤੇ ਤੇ ਪਾਰਟੀ ਵੇਅਰ ਸੀਜ਼ਨ ਜਿਹੜਾ ਜੇ ਸਟਾਰਟ ਹੋ ਗਿਆ, ਤੁਸੀਂ ਲੈ ਸਕਦੇ ਜੇ ਸਾਡੇ ਕੋਲ ਬਹੁਤ ਜ਼ਿਆਦਾ ਸੋਹਣੇ ਸੂਟ ਤੇ ਬੜੀ ਟੌਪ ਦੀ ਕਲੈਕਸ਼ਨ। ਰੇਟ ਤੁਹਾਨੂੰ ਦਵਾਂਗੇ ਆਪਾਂ ਸਿਰਫ ਤੇ ਸਿਰਫ ਅੱਠ ਸੌ ਤੇ ਪੰਤਾਲੀ ਰੁਪਏ। ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਆ ਲਓ ਜੀ, ਇਹਦੇ ਵਿੱਚ ਸੈਕੰਡ ਕਲਰ ਚੈੱਕ ਕਰ ਲਓ, ਬਹੁਤ ਸ਼ਾਨਦਾਰ ਤੇ ਬਹੁਤ ਜ਼ਿਆਦਾ ਪਿਆਰਾ ਕਲਰ ਜੇ ਇਹ ਵੀ। ਤੇ ਇਹਦੇ ਵਿੱਚ ਵੀ ਤੁਹਾਨੂੰ ਸੇਮ ਉਹੀ ਸੇਮ ਮਿਲ ਜੂਗਾ ਜੇ ਥ੍ਰੈਡ ਵਰਕ ਪਲੱਸ ਤਿੱਲੇ ਦਾ ਵਰਕ ਤੇ ਇਹਦੇ ਨਾਲ ਬਾਟਮ ਜਿਹੜੀ ਆ ਕੰਟਰਾਸਟ ਤੁਹਾਨੂੰ ਮਿਲ ਜੂਗੀ ਜੇ ਬਹੁਤ ਸ਼ਾਨਦਾਰ। ਚਲੋ ਕਰਿਓ ਚੈੱਕ ਬਾਟਮ ਦੇ ਉੱਤੇ ਵਰਕ, ਬਹੁਤ ਸ਼ਾਨਦਾਰ ਵਰਕ ਜੇ ਬਾਟਮ ਤੇ ਵੀ ਤੇ ਬਹੁਤ ਪਿਆਰੀ ਕਲੈਕਸ਼ਨ ਹੈ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਤੁਸੀਂ ਆਨਲਾਈਨ ਆਫਲਾਈਨ ਜਿੱਦਾਂ ਮਰਜ਼ੀ ਮੰਗਵਾ ਸਕਦੇ ਜੇ ਸਾਡੇ ਕੋਲੋਂ। ਤੇ ਰੇਟ ਇਹਨਾਂ ਦਾ ਜਿਹੜਾ ਆਊਗਾ ਜੇ ਸਿਰਫ ਤੇ ਸਿਰਫ ਅੱਠ ਸੌ ਤੇ ਪੰਤਾਲੀ ਰੁਪਏ। ਸ਼ਿਪਿੰਗ ਤੁਹਾਨੂੰ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ ਇਹਨਾਂ ਸੂਟਾਂ ਦੇ ਉੱਪਰ। ਤੇ ਇੱਕ ਚੀਜ਼ ਮੈਂ ਹੋਰ ਕਲੀਅਰ ਕਰਦਾ, ਪਲੀਜ਼ ਕਸਟਮਰ ਥੋੜੀ ਜਿਹੀ ਕਨਫਿਊਜ਼ਨ 'ਚ ਹੋ ਜਾਂਦੇ ਆ, ਇਹ ਕਹਿ ਦਿੰਦੇ ਆ ਕਲਰ ਜਿੱਦਾਂ ਇਹਦੇ ਉੱਤੇ ਫੇਡ ਹੋ ਗਿਆ। ਫੇਡ ਕੁਛ ਨਹੀਂ ਹੁੰਦਾ, ਇਹ ਜਦੋਂ ਡਾਈ ਹੋਇਆ ਹੁੰਦਾ ਕਲਰ ਜਿਹੜਾ ਆ, ਇਹ ਇੱਕ ਦੂਜੇ ਦੇ ਨਾਲ ਜਦੋਂ ਕਲਰ ਕੰਟਰਾਸਟ ਹੁੰਦੇ ਆ ਨਾ, ਥੋੜਾ ਬਹੁਤਾ ਵਿੱਚ ਮਾਈਨਰ ਜਿਹਾ ਜਿਹੜਾ ਆ ਕਲਰ ਫੇਡ ਆਉਂਦਾ ਆ, ਇਹ ਕੋਈ ਫੇਡ ਹੋਇਆ ਨਹੀਂ ਹੁੰਦਾ। ਠੀਕ ਆ ਜੀ, ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਕੰਟਰਾਸਟ ਜੇ, ਦੁਪੱਟੇ ਸੇਮ ਕੰਟਰਾਸਟ ਦੇ। ਤੇ ਰੇਟ ਕੀ ਇਹਨਾਂ ਦਾ? ਸਿਰਫ ਤੇ ਸਿਰਫ ਅੱਠ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਆ ਲਓ, ਬਾਟਮ ਦੇ ਕੰਟਰਾਸਟ ਬਹੁਤ ਜ਼ਿਆਦਾ ਸੋਹਣੇ ਜੇ, ਮੈਚਿੰਗਾਂ ਬਹੁਤ ਪਿਆਰੀਆਂ ਜੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਆ ਲਓ ਜੀ, ਆ ਗਈ ਜੇ ਬਾਟਮ ਇਹਦੇ ਨਾਲ। ਜਲਦੀ ਜਲਦੀ ਬੁੱਕ ਕਰ ਲਿਓ, ਸਟਾਕ ਜਿਹੜਾ ਜੇ ਉਹ ਲਿਮਟਿਡ ਜੇ ਤੇ ਰਿਪੀਟ ਦੀ ਕੋਸ਼ਿਸ਼ ਕਰਾਂਗੇ ਜੇ ਡਿਮਾਂਡ 'ਚ ਆ ਗਿਆ ਇਸ ਸਟਾਕ ਤੇ।
ਆ ਲਓ ਜੀ, ਨਾਲ ਇਹਦੇ ਦੁਪੱਟਾ ਜਿਹੜਾ ਜੇ ਉਹ ਵੀ ਬਹੁਤ ਸ਼ਾਨਦਾਰ ਜੇ, ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ ਅੱਠ ਸੌ ਤੇ ਪੰਤਾਲੀ ਰੁਪਈਆਂ ਦੇ ਨਾਲ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਕਿਤੇ ਵੀ ਤੁਸੀਂ ਘਰ ਬਹਿ ਕੇ ਸਿੰਗਲ ਸੂਟ ਜਿਹੜਾ ਜੇ ਆਰਡਰ ਕਰ ਸਕਦੇ ਜੇ। ਆ ਲਓ ਜੀ, ਆ ਗਿਆ ਜੇ ਲਵੈਂਡਰ ਸ਼ੇਡ। ਤੇ ਇਹ ਜਿੰਨੇ ਸੋਹਣੇ ਸੂਟ ਨੇ, ਉਨੀਆਂ ਜ਼ਿਆਦਾ ਸੋਹਣੀਆਂ ਜਿਹੜੀਆਂ ਇਹਨਾਂ ਦੀਆਂ ਬਾਟਮ ਨੇ, ਕੰਟਰਾਸਟ ਉਨੇ ਜ਼ਿਆਦਾ ਸੋਹਣੇ ਨੇ। ਆ ਲਓ ਜੀ, ਬਾਟਮ ਚੈੱਕ ਕਰੋ ਤੇ ਬਾਟਮ ਦਾ ਕੰਟਰਾਸਟ ਚੈੱਕ ਕਰੋ। ਤੇ ਬਾਕੀ ਰੇਟ ਜਿਹੜਾ ਆ ਤੁਹਾਨੂੰ ਉਹ ਤੇ ਆਪਾਂ ਸੁਪਰ ਵਾਲਾ ਦੇਣ ਹੀ ਡਏ ਆ, ਤੇ ਕੁਆਲਿਟੀ ਜਿਹੜੀ ਆ ਉਹ ਵੀ ਤੁਹਾਨੂੰ ਆਪਾਂ ਬਹੁਤ ਟੌਪ ਦੀ ਦੇਣੀ ਆ। ਆ ਲਓ ਜੀ, ਦੁਪੱਟੇ ਜਿਹੜੇ ਜੇ ਉਹ ਆ ਜਾਣਗੇ ਮਸਲੀਨ ਦੇ ਵਿੱਚ ਤੇ ਮੈਚਿੰਗਾਂ ਆ ਜਾਣਗੀਆਂ ਜ਼ਬਰਦਸਤ। ਤੇ ਰੇਟ ਆਊਗਾ ਜੇ ਸਿਰਫ ਤੇ ਸਿਰਫ ਇਹਨਾਂ ਦਾ ਅੱਠ ਸੌ ਤੇ ਪੰਤਾਲੀ ਰੁਪਏ। ਸ਼ਿਪਿੰਗ ਹੋਊਗੀ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਜਿਹੜਾ ਜੇ ਸਾਡੇ ਕੋਲ ਬਾਏ ਕਰ ਸਕਦੇ ਜੇ, ਆਫਲਾਈਨ ਆਨਲਾਈਨ ਦੋਵੇਂ ਤਰੀਕਿਆਂ ਨਾਲ ਤੁਸੀਂ ਲੈ ਸਕਦੇ ਜੇ। ਕਰੀਂ ਸਟਾਪ। ਲਓ ਜੀ, ਨੈਕਸਟ ਸੂਟ ਚੈੱਕ ਕਰਿਓ, ਸੇਮ ਆ ਗਿਆ ਮਾਡਲ ਵਾਲਾ ਸੂਟ। ਤੇ ਇਹ ਤੁਸੀਂ ਵੇਖ ਸਕਦੇ ਜੇ, ਸੇਮ ਡਿਟੋ ਡਿਜ਼ਾਈਨ ਜਿਹੜਾ ਆ ਉਹੀ ਆਪਾਂ ਜਿਹੜਾ ਰੈਡੀ ਕੀਤਾ ਆ। ਤੇ ਆ ਰਿਹਾ ਇਹਦਾ ਸਾਰਾ ਸੂਟ ਦਾ ਆ ਗਿਆ ਫਰੰਟ। ਤੇ ਇਹਦਾ ਬਹੁਤ ਸ਼ਾਨਦਾਰ ਜਿਹੜਾ ਜੇ ਨੈਕ ਦੇ ਉੱਤੇ ਵਰਕ ਆ, ਸੇਮ ਐਜ਼ it is ਜਿਹੜਾ ਤੁਹਾਨੂੰ ਮਿਲ ਜੂਗਾ। ਤੇ ਥੱਲੇ ਇਹਦੇ ਆ ਜਾਊਗਾ ਘੇਰੇ ਦੇ ਉੱਪਰ ਵਰਕ, ਬਹੁਤ ਸ਼ਾਨਦਾਰ ਕੰਟਰਾਸਟ ਥ੍ਰੈਡ ਵਰਕ ਦੇ ਬਹੁਤ ਜ਼ਿਆਦਾ ਪਿਆਰੇ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਤੇ ਨਾਲ ਇਹਦੇ ਆ ਜਾਊਗਾ ਜੇ ਦੁਪੱਟਾ। ਤੇ ਦੁਪੱਟੇ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾ ਦਾਂ, ਇਹਦੇ ਉੱਪਰ ਜਿਹੜੀਆਂ ਬਾਵਾਂ ਦਾ ਜਾਂ ਪੌਂਚਿਆਂ ਦਾ ਡਿਜ਼ਾਈਨ ਜਿਹੜਾ ਤੁਸੀਂ ਬਣਵਾ ਸਕਦੇ ਜੇ। ਆ ਲਓ ਜੀ, ਇਹ ਸੇਮ ਜਿਹੜਾ ਫੋਟੋ ਵਾਲਾ ਸੈਲੀਬ੍ਰਿਟੀ ਸੂਟ ਹੈ, ਸੈਲੀਬ੍ਰਿਟੀ ਸੂਟ ਦੇ ਵਿੱਚ ਇਹ ਜਿਹੜਾ ਬਾਵਾਂ ਦੇ ਉੱਪਰ ਡਿਜ਼ਾਈਨ ਆ, ਤੇ ਇਹ ਤੁਸੀਂ ਇਹਨੂੰ ਬਾਵਾਂ ਤੇ ਚਾਹੇ ਪੌਂਚਿਆਂ ਤੇ ਜਿੱਦਾਂ ਮਰਜ਼ੀ ਆਪਣਾ ਐਡਜਸਟ ਕਰਾ ਲਿਓ। ਨਾਲ ਇਹਦੇ ਆ ਗਿਆ ਜੇ ਦੁਪੱਟਾ ਮਸਲੀਨ ਦਾ, ਬੜਾ ਹੀ ਸ਼ਾਨਦਾਰ ਦੁਪੱਟਾ ਜੇ ਡਬਲ ਸ਼ੇਡ ਦੇ ਵਿੱਚ। ਤੇ ਇਹ ਆ ਗਿਆ ਜੇ ਸਾਰਾ ਸੂਟ ਆਲ ਓਵਰ ਸਾਢੇ ਤਿੰਨ ਮੀਟਰ ਦੀ ਕੱਟ ਵੱਡੇ ਪਰ ਦੇ ਵਿੱਚ। ਸ਼ਿਪਿੰਗ ਹੋਊਗੀ ਜੇ ਫ੍ਰੀ ਇਹਦੇ ਵਿੱਚ ਆਲ ਓਵਰ ਇੰਡੀਆ ਦੇ ਵਿੱਚ। ਰੇਟ ਆਊਗਾ ਅੱਠ ਸੌ ਤੇ ਪੰਤਾਲੀ ਰੁਪਏ। ਪੂਰੇ ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਲੈ ਸਕਦੇ ਜੇ। ਮਸਲੀਨ ਦੇ ਉੱਤੇ ਸੂਟ ਜੇ, ਪਾਰਟੀ ਵੀਅਰ ਕਨਸੈਪਟ ਜੇ ਤੇ ਬਹੁਤ ਸ਼ਾਨਦਾਰ ਜਿਹੜੇ ਜੇ ਡਿਜ਼ਾਈਨ ਨੇ। ਤੇ ਆਹ ਲਓ ਜੀ, ਇਹਦੇ ਵਿੱਚ ਆ ਗਿਆ ਜੇ ਬਹੁਤ ਸ਼ਾਨਦਾਰ ਕਲਰ, ਚੈੱਕ ਕਰਿਓ। ਲਾਈਟ ਡਾਰਕ ਸਾਰੇ ਚਾਰਟ ਜਿਹੜੇ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ। ਰੇਟ ਆਊਗਾ ਜੇ ਸਿਰਫ ਤੇ ਸਿਰਫ ਇਹਦਾ ਅੱਠ ਸੌ ਤੇ ਪੰਤਾਲੀ ਰੁਪਏ। ਦੁਪੱਟਾ ਵੀ ਸੇਮ ਇਹਦੇ ਨਾਲ ਆ ਜਾਊਗਾ ਮਸਲੀਨ ਦਾ, ਤੇ ਇਹਦੇ ਨਾਲ ਸੇਮ ਬਾਹਾਂ ਦੇ ਉੱਪਰ ਜਿਹੜਾ ਜੇ ਪੌਂਚਿਆਂ ਦੇ ਉੱਪਰ ਵਰਕ ਜਿਹੜਾ ਤੁਸੀਂ ਲਿਆ ਸਕਦੇ ਜੇ, ਇਹ ਮਿਲ ਜਾਊਗਾ ਤੁਹਾਨੂੰ ਸਿਰਫ ਅੱਠ ਸੌ ਤੇ ਪੰਤਾਲੀ ਰੁਪਈਆਂ ਦੇ ਨਾਲ।
ਚੈੱਕ ਕਰਿਓ ਸੂਟ। ਇਹੀ ਸੂਟ ਮਾਰਕੀਟ ਪ੍ਰਾਈਸ ਜਿਹੜੀ ਇਹਨਾਂ ਦੀ ਚੱਲਣ ਡਈ ਇਸ ਟਾਈਮ ਤੇ ਹਜ਼ਾਰ ਪਲੱਸ ਨੇ। ਆਪਣੇ ਕੋਲ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ ਅੱਠ ਸੌ ਤੇ ਪੰਤਾਲੀ ਰੁਪਈਆਂ ਦਾ। ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਬਾਰ-ਬਾਰ ਉਹੀ ਦੋ ਤਿੰਨ ਚੀਜ਼ਾਂ, ਦੁਪੱਟਿਆਂ ਦਾ ਪਲੀਜ਼ ਇਹ ਗੱਲ ਦਾ ਖਿਆਲ ਕਰਿਓ। ਦੁਪੱਟੇ ਜਿਹੜੇ ਨੇ ਇਹ ਕੋਈ ਖਰਾਬ ਨਹੀਂ, ਕੋਈ ਕੁਛ ਨਹੀਂਗੇ। ਇਹ ਜਦੋਂ ਡਾਈ ਹੁੰਦੇ ਆ ਉਦੋਂ ਮਾਈਨਰ ਜਾਂ ਇਹਨਾਂ ਦੇ ਵਿੱਚ ਜਿਹੜਾ ਕਲਰ ਇੱਧਰ ਉੱਧਰ ਮੈਚ ਹੁੰਦੇ ਆ। ਤੇ ਇਹਦੇ ਵਿੱਚ ਆ ਗਿਆ ਸੇਮ, ਆ ਲਓ ਜੀ, ਪਿਸਤਾ ਸ਼ੇਡ, ਉਹ sorry, Light peach shade.
Peach colour.
Check ਕਰਿਓ, ਬਹੁਤ ਜ਼ਿਆਦਾ ਸ਼ਾਨਦਾਰ ਡਿਜ਼ਾਈਨ ਜੇ, ਸ਼ਾਨਦਾਰ ਸੂਟ ਜੇ, ਫੈਬਰਿਕ ਵੀ ਬਹੁਤ ਜ਼ਿਆਦਾ ਸੋਹਣਾ ਜੇ ਇਹਨਾਂ ਦਾ। ਤੇ ਆ ਹੈਗਾ ਜੇ ਸਾਰਾ ਹੀ ਇਹਨਾਂ ਦੇ ਵਰਕ ਜਿਹੜਾ ਤੁਸੀਂ ਵੇਖ ਸਕਦੇ ਜੇ ਬਾਟਮ ਤੇ, ਚਾਹੇ ਇਹਨੂੰ ਲੈ ਆਓ ਤੁਸੀਂ ਆਪਣੇ ਬਾਹਾਂ ਦੇ ਉੱਪਰ। ਨਾਲ ਆ ਗਿਆ ਦੁਪੱਟਾ ਇਹਦੇ, ਸੇਮ ਮਸਲੀਨ ਕਾਟਨ ਦਾ ਦੁਪੱਟਾ। ਤੇ ਬੜੇ ਸ਼ਾਨਦਾਰ ਡਿਜ਼ਾਈਨ ਜੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਇਹ ਸਾਰੇ ਜਿਹੜੇ ਸੈਲੀਬ੍ਰਿਟੀ ਸੂਟ ਨੇ, ਸਾਰੇ ਅੱਜ ਦੀ ਵੀਡੀਓ ਦੇ ਵਿੱਚ ਪਾਰਟੀ ਵੀਅਰ ਸੂਟ ਨੇ। ਇਹ ਤੁਸੀਂ ਸਾਡੇ ਕੋਲ ਲੈ ਸਕਦੇ ਜੇ। ਅੱਜ ਦੀ ਵੀਡੀਓ ਦਾ ਰੇਟ ਜਿਹੜਾ ਰਹੂਗਾ ਅੱਠ ਸੌ ਤੇ ਪੰਤਾਲੀ ਰੁਪਏ। ਸ਼ਿਪਿੰਗ ਹੋਊਗੀ ਜੇ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਵੀ ਜਿਹੜਾ ਜੇ ਮੰਗਵਾ ਸਕਦੇ ਜੇ, ਤੇ ਚਾਹੇ ਤੁਸੀਂ ਇਹਨੂੰ ਤੁਸੀਂ ਸ਼ਾਪ ਤੇ ਆਣ ਕੇ ਵੀ ਲੈ ਜਿਓ, ਇਹ ਤੁਹਾਨੂੰ ਸਟਾਕ ਜਿਹੜਾ ਮਿਲ ਜੂਗਾ। ਤੇ ਨਾਲ ਇਹਦੇ ਦੁਪੱਟਾ ਜਿਹੜਾ ਜੇ ਸੇਮ ਕਲਰ ਦਾ ਤੁਹਾਨੂੰ ਮਿਲ ਜੂਗਾ ਕੰਟਰਾਸਟ, ਤੇ ਇਧਰੋਂ ਨਾਲ ਬਾਟਮ ਸੇਮ ਉਹੀ ਆਰਮਸ ਜਾਂ ਬਾਟਮ ਕੁਝ ਵੀ ਤੁਸੀਂ ਜਿਹੜਾ ਤਿਆਰ ਕਰਾ ਸਕਦੇ ਜੇ। ਇਹਨਾਂ ਦਾ ਸੂਟਾਂ ਦਾ ਰੇਟ ਜਿਹੜਾ ਰਹੂਗਾ ਜੇ ਅੱਠ ਸੌ ਤੇ ਪੰਤਾਲੀ ਰੁਪਏ ਰਹੂਗਾ ਜੇ। ਇੱਕ ਵਾਰੀ ਫਿਰ ਚੈੱਕ ਕਰਾ ਦਾਂ ਮੈਂ ਤੁਹਾਨੂੰ, ਸੇਮ ਆ ਜਾਊਗਾ model suit, celebrity suit, rate ਹੋਊਗਾ ਅੱਠ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਹੋਊਗੀ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਕੱਪੜਾ ਹੋਊਗਾ ਮਸਲੀਨ ਦਾ, ਦੁਪੱਟਾ ਹੋਊਗਾ ਮਸਲੀਨ ਦਾ। ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ ਫ੍ਰੀ ਸ਼ਿਪਿੰਗ ਦੇ ਨਾਲ। ਇਹ ਹੀ ਜੇ ਆਪਣੇ ਕੋਲ ਬਹੁਤ ਜ਼ਿਆਦਾ ਸ਼ਾਨਦਾਰ ਸੈਲੀਬ੍ਰਿਟੀ ਸੂਟ ਜਿਹੜੇ ਤੁਹਾਨੂੰ ਆਪਾਂ ਦਿੱਤੇ ਆ ਮਸਲੀਨ ਦੇ ਵਿੱਚ, ਜਿਨ੍ਹਾਂ ਨਾਲ ਬਾਟਮ ਆ ਗਈ ਕਢਾਈ ਵਾਲੀ, ਨਾਲ ਆਲ ਓਵਰ ਸੂਟ ਆ ਗਏ। ਤੇ ਹੋਰ ਮੈਂ ਤੁਹਾਨੂੰ ਨਿਗਾਹ ਕਰਾ ਦਿੰਦਾ, ਇੱਕ ਵਾਰੀ ਚੈੱਕ ਕਰਾ ਦਿਓ। ਸੂਟ ਬਹੁਤ ਜ਼ਿਆਦਾ ਸੋਹਣੇ, ਸਟਾਕ ਬਹੁਤ ਜ਼ਿਆਦਾ ਸੋਹਣਾ ਆਇਆ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ, ਇਹ ਕਰਕੇ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ ਸੂਟ। ਪਿੱਛੇ ਵੀ ਆਪਣੇ ਕੋਲ ਬਹੁਤ ਜ਼ਿਆਦਾ ਸੋਹਣੇ ਸੂਟ ਜਿਹੜੇ ਆ ਗਏ ਸਾਰੇ, ਤੇ ਇਹ ਵੀ ਤੁਹਾਨੂੰ ਆਪਾਂ ਸਾਰਾ ਸਟਾਕ ਜਿਹੜਾ ਸਾਰੀ ਵੀਡੀਓ ਜਿਹੜੀ ਦੇ ਦਾਂਗੇ ਛੇਤੀ। ਆ ਲਓ ਜੀ, ਚੈੱਕ ਕਰਿਓ, ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਨੇ ਤੇ ਬਹੁਤ ਪਿਆਰੇ ਕਨਸੈਪਟ ਨੇ ਇਹਨਾਂ ਦੇ। ਆਹ ਵੇਖੋ, ਆਹ ਹੈਵੀ ਰੇਂਜਾਂ ਜਿਹੜੀਆਂ ਇਹ ਵੀ ਆਪਣੇ ਕੋਲ ਅਵੇਲੇਬਲ ਨੇ ਸਾਰੀਆਂ ਹੀ। ਤੇ ਸਾਰੀ ਜਿਹੜੀ ਵੀਡੀਓ ਆਪਾਂ ਹੌਲੀ ਹੌਲੀ ਪੋਸਟ ਕਰਦੇ ਰਵਾਂਗੇ, ਤੇ ਤੁਸੀਂ ਸ਼ਾਪ ਤੇ ਆਣ ਕੇ ਵੀ ਲੈ ਸਕਦੇ ਜੇ, ਆਫਲਾਈਨ ਆਨਲਾਈਨ ਜਿੱਦਾਂ ਮਰਜ਼ੀ ਬਾਏ ਕਰ ਸਕਦੇ ਜੇ। ਜੇ ਤੁਸੀਂ ਆਪਣਾ ਡਿਜ਼ਾਈਨ ਦੇ ਕੇ ਰੈਡੀ ਕਰਾਉਣਾ ਚਾਹੁੰਦੇ ਜੇ ਤੇ ਉਹ ਵੀ ਆਪਾਂ ਰੈਡੀ ਕਰਕੇ ਦੇਵਾਂਗੇ ਤੁਹਾਨੂੰ। ਬਾਕੀ ਫਿਰ ਮਿਲਦੇ ਹਾਂ ਤੁਹਾਨੂੰ ਨਵੇਂ ਸਟਾਕ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।